ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ, I hope ਤੁਸੀਂ ਵੀ ਠੀਕ ਹੋ। ਅਸੀਂ ਵੀ ਸਵਾਗਤ ਹੈ ਤੁਹਾਡਾ ਸਾਡੇ Mann vlog ਦੇ ਵਿੱਚ। ਤੇ ਹੁਣ ਤੁਸੀਂ ਦੇਖ ਸਕਦੇ ਹੋ ਸਵੇਰੇ ਸਵੇਰੇ ਸੁਬਾਹ ਸੁਬਾਹ ਮੌਸਮ ਕਿੰਨਾ ਵਧੀਆ ਹੋਇਆ ਪਿਆ ਗਾ, ਸਾਰੇ ਪਾਸੇ ਹਰਿਆਲੀ ਹਰਿਆਲੀ ਹੈਗੀ। ਤੇ ਹੁਣ ਸਵੇਰੇ ਸਵੇਰੇ ਤੁਹਾਨੂੰ ਪਤਾ ਆਪਣਾ ਪਹਿਲਾ ਕੰਮ ਸਟਾਰਟ ਹੋ ਜਾਂਦਾ ਗਾ। ਤੇ ਹੁਣ ਆਪਾਂ ਇੱਧਰ ਕਰੀ ਜਾਂਦੇ ਹੈਗੇ, ਗੋਹਾ ਕੂੜਾ ਚੱਕਦੇ ਹੈਗੇ ਇਹ। ਤੇ ਮੈਂ ਪਹਿਲਾਂ ਸੰਭਰਤਾ ਸੀ ਸਾਰਾ, ਜਿਹੜਾ ਰਹਿ ਗਿਆ ਸੀ ਉਹ ਹੁਣ ਸੰਭਰਾਂਗੇ। ਕੀ ਜਾਂਦੇ ਕੂੜਾ ਸਟੈਫੀ, ਇਹ ਮਾਂ ਦੀ ਧੀ ਨੂੰ ਟੇਕ ਹੀ ਨਹੀਂ ਗੀ। ਤੇ ਇੱਧਰ ਆਪਾਂ ਕੱਟੀਆਂ ਨੂੰ ਲਾਇਆ ਸੀਗਾ ਇੱਧਰ ਵਿੱਚ ਚੌਕਰ, ਸੰਨੀ ਲਾਤੀ ਸੀ, ਇਹਦੇ ਵਿੱਚ ਦਾਣਾ ਵੀ ਪਾਤਾ ਸੀ ਚੌਕਰ ਵਿੱਚ ਲਾ ਕੇ। ਇੱਧਰ ਆਪਣੀ ਗਾਂ ਖਾਈ ਜਾਂਦੀ ਹੈਗੀ ਪੱਠੇ। ਆਹ ਦੇਖ ਲਾ। ਹੂੰ ਤੇ ਆ ਰਹਿੰਦੇ ਨਮਾਉਣ ਵਾਲੀਆਂ ਹਜੇ, ਇਹਨਾਂ ਨੂੰ ਨਮਾਉਣਾ ਗਾ, ਇਹ ਪਾਣੀ ਪਿਆਉਣਗੇ। ਮੈਂ ਇੱਧਰੋਂ ਲੱਗਦੇ ਸੰਭਰਨ, ਇਹ ਇਕੱਲੀ ਇਕੱਲੀ ਕਰਕੇ ਇਹਨੂੰ ਪਾਣੀ ਪਿਆਉਣਗੇ। ਪਹਿਲਾਂ ਕਰਦੇ ਕੱਟੀਆਂ ਵਾਲਾ ਇਕੱਠਾ, ਮੈਂ ਇੱਧਰੋਂ ਸੰਭਰਦੇ ਕੱਟੀਆਂ ਵਾਲੇ ਜਿਹੜਾ ਰਹਿ ਗਿਆ, ਇਹ ਕੰਮ ਕਰਦੇ ਆ ਇੱਧਰ ਪਹਿਲਾਂ। ਪਸ਼ੂ ਨਵਾਉਣੇ ਸਟਾਰਟ ਹੋ ਚੁੱਕਿਆ ਗਾਇਸ। ਇਹਦੇ ਅੱਗੇ ਨਾਲ ਹਨਾ ਜੂਆਂ ਹੈ ਨਹੀਂ ਹਨਾ ਇਹਦੇ ਹੁਣ। ਜਿਹੜੀ ਆਹ ਵਾਲੀ ਮੱਝ ਆ ਹਜੇ ਚੈੱਕ ਕਰਾਉਣੀ ਹੈਗੀ, ਦੁੱਧ ਇਹ ਜਮਾ ਘੱਟ ਚੁੱਕੀ ਹੈ, ਬਿਲਕੁਲ ਘੱਟ ਚੁੱਕੀ ਹੈ। ਹੱਥ ਨੇ ਵੀ ਕਿੱਲੋ ਦਿੰਦੀ ਆ ਤੇ ਤੜਕੇ ਵੀ ਕਿੱਲੋ ਦਿੰਦੀ ਆ। ਆਹ ਦੋ ਤਿੰਨ ਦਿਨਾਂ 'ਚ ਪਤਾ ਨਹੀਂ ਇਹਨੂੰ ਕੀ ਕਾਰਨ ਬਣਿਆ ਗਾ, ਬਹੁਤ ਜ਼ਿਆਦਾ ਘੱਟ ਦੁੱਧ ਦਿੱਤਾ ਹੈਗਾ ਮੱਝ ਨੇ। ਇਹ ਨਜ਼ਰ ਹੋ ਸਕਦੀ ਆ। ਅੱਜ ਪੱਪੂ ਨੂੰ ਫੋਨ ਲਾਓ, ਉਹਨੂੰ ਡਾਕਟਰ ਨੂੰ ਕਹਿੰਦੇ ਵੀ ਐਂ ਕਰਕੇ ਚੈੱਕ ਕਰਕੇ ਜਾ ਸਾਡੀ ਮੱਝ। ਜਿੰਨੇ ਚਿਰ ਚੈੱਕ ਨਹੀਂ ਹੁੰਦੀ ਉਹਨਾਂ ਚਿਰ ਪਤਾ ਨਹੀਂ ਲੱਗਦਾ ਨਾ ਵੀ ਗੱਭਣ ਵੀ ਆ ਕਿ ਤੂੰ ਹੀ ਦੁੱਧ ਸੁਕਾ ਗਈ ਇਹ। ਹੂੰ
ਕਿਤੇ ਰਣਜੀਤ ਕਿਆਂ ਵਾਲੀ ਹੋਵੇ।
ਸਹੀ ਗੱਲ ਆ, ਹੋ ਸਕਦਾ ਬਈ ਇਹ
ਰਣਜੀਤ ਕੇ ਇਹਨੂੰ ਸਾਂਭੀ ਜਾਂਦੇ ਸੀ।
ਇੱਕੋ ਲਗਤ ਪਸ਼ੂ ਨੇ ਦੁੱਧ ਸੁਕਾ ਜਾਣਾ ਯਾਰ, ਕਮਾਲ ਦੀ ਗੱਲ ਆ, ਸਮਝ ਨਹੀਂ ਆਈ ਹੈਗੀ। ਇਹ ਨਵਾਉਂਦੇ ਇੱਧਰ ਮੱਝ ਤੁਹਾਨੂੰ ਮੈਂ ਦਿਖਾਉਣੀ ਆ। ਇੱਧਰ ਆਪਣੀ ਪਪੀਤਾ ਜਿਹੜਾ ਲਾਇਆ ਸੀਗਾ ਆਹ ਵਾਲਾ, ਹੁਣ ਤਾਂ ਮੈਨੂੰ ਤਾਂ ਲੱਗਦਾ ਕਾਫੀ ਤਰ੍ਹਾਂ ਚੱਲ ਚੁੱਕਿਆ ਗਾ ਇਹ। ਸਾਫ਼ ਕਰਦਾ ਇੱਥੋਂ ਕਿਉਂਕਿ ਮੇਰਾ ਫੇਵਰਟ ਹੈਗਾ ਪਪੀਤੇ ਦਾ ਬੂਟਾ ਫਲ, ਤੇ ਮੈਂ ਸਭ ਤੋਂ ਜ਼ਿਆਦਾ ਪਪੀਤਾ ਖਾ ਕੇ ਖੁਸ਼ ਆਂਗੀ। ਤੇ ਬਸ ਮੈਂ ਹੋਰ ਇਰਾਦਾ ਹੈਗਾ ਵੀ ਇੱਕ ਅੱਧਾ ਨਿੰਬੂ ਦਾ ਵੀ ਨਾਲ ਲਾਇਆ ਜਾਵੇ, ਜੇ ਕੋਈ ਹੁਣ ਆਇਆ ਤਾਂ ਆਪਾਂ ਨਿੰਬੂ ਵੀ ਜ਼ਰੂਰ ਲਾਵਾਂਗੇ। ਤੇ ਇੱਧਰ ਆਪਣੀ ਬਰਸੀਨ ਦੇਖ ਸਕਦੇ ਹੋ, ਆਲੂ ਦੇਖ ਸਕਦੇ ਹੋ, ਸਬਜ਼ੀ ਪੂਰੀ ਵਧੀਆ ਹੋਈ ਪਈ ਆ ਆਪਣੀ। ਆਹ ਲਾਈ ਸੀ ਆਪਾਂ ਗੋਭੀ, ਆਹ ਵਾਲੀ ਹੈਗੀ, ਤੇ ਆਲੂ ਵੀ ਵਧੀਆ ਹੋ ਚੁੱਕੇ ਹੈਗੇ, ਗਾਜਰਾਂ ਤੇ ਹਾਂ ਕੀ ਹਾਂ ਹੈਗੇ ਮੇਥੇ ਲੱਗੇ ਹੋਏ ਆਪਣੇ।
ਨਾਲ ਹੀ ਗੋਭੀ ਲਾਈ ਹੋਈ ਹੈ ਇੱਧਰ। ਕੀ ਰੀਜ਼ਨ ਹੈ ਪੀਲੇ ਪੈ ਗਏ ਪੱਤੇ, ਪੱਲਾ ਪੱਤ ਝਾੜਾ ਹੁਣ ਵੀ ਇਹ ਆਹ ਰੁੱਤ 'ਚ ਹੀ ਸੁੱਕਦੇ ਹੁੰਦੇ ਹੈਗੇ, ਇਹ ਨਹੀਂ ਸਮਝ ਆਉਂਦੀ ਹੈਗੀ। ਇਹਦੇ ਪੱਤੇ ਝੜਨ ਲੱਗ ਗਏ ਆਦੇ ਕਿੰਨੂਆਂ ਦੇ। ਤੇ ਉਹ ਲੱਗਿਆ ਹੋਇਆ ਪਤਾ ਨਹੀਂ ਕਿੰਨੂਆਂ ਦਾ ਸੰਤਰਿਆਂ ਦਾ, ਬਾਅਦ ਚ ਹੀ ਪਤਾ ਲੱਗੂਗਾ ਹਜੇ ਕੀ ਕਿਹੜਾ ਗਾ ਪੌਦਾ ਵਾ। ਆਪਣਾ ਲਸਣ ਵੀ ਬਹੁਤ ਵਧੀਆ ਹੋਇਆ ਪਿਆ, ਬਸ ਇੰਨਾ ਕੁ ਲਸਣ ਮੋਟਾ ਹੋ ਜੇ, ਮੋਟਾ ਨਹੀਂ ਹੁੰਦਾ ਇਹ। ਸਾਡਾ ਲਸਣ ਨਾ ਬਰੀਕ ਹੀ ਰਹਿ ਜਾਂਦਾ। ਇਹਦਾ ਕਾਰਨ ਕੀ ਬਣਦਾ? ਕਿਉਂਕਿ ਅਸੀਂ ਇਹਦੇ ਵਿੱਚ ਰੇਹ ਸਪਰੇਅ ਨਹੀਂ ਕੋਈ ਪਾਉਂਦੇ, ਰੂੜੀ ਦਾ ਰੇਹ ਹੀ ਪੈਂਦਾ ਇਹਦੇ ਵਿੱਚ, ਔਰਗੈਨਿਕ ਆ। ਤੇ ਆਹ ਪਾਲਕ ਲਾਈ ਹੋਈ ਆ, ਇਹ ਪਾਲਕ ਵੀ ਡੱਬ ਖੜੱਬੀ ਜਿਹੀ ਹੋ ਗਈ। ਤੇ ਉਹ ਤਾਂ ਗੱਠ ਗੋਭੀ ਤੁਹਾਨੂੰ ਪਤਾ ਹੀ ਆ। ਉਹ ਆਪਣੇ ਮੇਥੇ ਵਿੱਚ ਮੇਥੀ ਲਾਈ ਹੋਈ ਆ। ਤੇ ਇੱਥੇ ਧਨੀਆ ਲਾਇਆ ਹੋਇਆ ਸੀਗਾ ਆਪਣਾ ਆਹ ਜਗ੍ਹਾ ਤੇ, ਧਨੀਆ ਹੋਇਆ ਹੀ ਨਹੀਂਗਾ। ਉਹ ਜਿਹੜਾ ਪਰਲੀ ਸਾਈਡ ਤੂਤ ਕੋਲੇ ਹੈਗਾ, ਤੂਤ ਕੋਲੇ ਹੈਗਾ ਇੱਥੇ, ਇੱਥੇ ਸੋਲੇ ਬੀਜੇ ਹੋਏ ਹੈਗੇ। ਤੇ ਹੁਣ ਤਾਂ ਬਸ ਸਾਗ ਦੀ ਰੁੱਤ ਆ ਗਈ, ਹੁਣ ਤਾਂ ਸਾਗ ਖਾਣਾ, ਪਰ ਸਾਗ ਸਰ੍ਹੋਂ ਸਾਡੇ ਘੱਟ ਸੱਟੀ ਹੈ ਬਰਸੀਨ ਦੇ ਵਿੱਚ, ਸਰ੍ਹੋਂ ਬਹੁਤ ਜ਼ਿਆਦਾ ਘੱਟ ਆ, ਮਾੜੀ ਮੋਟੀ ਆ, ਕੋਈ ਇੰਨੀ ਖਾਸ ਹੈ ਨਹੀਂ ਗੀ ਇੱਥੇ। ਬਾਹਰ ਨੂੰ ਹੀ ਨਿਕਲੀ ਆਉਂਦੀ ਆ। ਹਾਂ ਚੱਲ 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 ਚੱਲ। ਆਹ ਵਾਲੀ ਮੱਝ ਆ ਗਈ, ਇਹ ਦੁੱਧ ਪਤਾ ਨਹੀਂ ਕਿਲੋ ਡੇਢ ਕਿਲੋ, ਤੜਕੇ ਵੀ ਕਿਲੋ ਦਿੰਦੀ, ਹੱਥ ਨੇ ਵੀ ਕਿਲੋ, ਬਸ ਸਾਰਾ ਕਦੇ ਤਾਂ ਅੱਧਾ ਕਿਲੋ ਹੀ ਦਿੰਦੀ ਹੈਗੀ ਨਾ। ਆਪਣਾ ਜ਼ਿਆਦਾ ਤੁਸੀਂ ਕਹਿੰਦੇ ਕੱਟੀਆਂ, ਹੁਣ ਮੇਰਾ ਫੋਕਸ ਹੀ ਹੁਣ ਕੱਟੀਆਂ ਤੇ ਹੈਗਾ ਵੀ ਇਹਨਾਂ ਨੇ ਹੁਣ ਉਹ ਕਰਨਾ। ਹੁਣ ਮੈਨੂੰ ਸੰਨੀ ਲਾ ਕੇ ਹਟੀ ਸੀ ਦੁਆਰਤੀ ਤੋਂ, ਇਹਦੇ ਵਿੱਚ ਪਹਿਲਾਂ ਚੌਕਰ ਦਾ ਇੱਕ ਡੋਂਗਾ ਚੌਕਰ ਦਾ ਪਾਇਆ ਤੇ ਫਿਰ ਆਪਾਂ ਜਿਹੜਾ ਦਾਣਾ ਬਣਾ ਕੇ ਲਿਆਂਦਾ ਗਾ ਫੀਡ ਵਿੱਚ ਮੱਕੀ ਮੁੱਕੀ ਸਾਰਾ ਕੁਛ ਪਾਇਆ, ਉਹ ਵਾਲਾ ਪਾਇਆ ਗਾ। ਹੁਣ ਵਧੀਆ ਖੁਸ਼ ਹੋ ਕੇ ਖਾਂਦੀਆਂ ਨੇਗੀਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਗਾਂ ਨੂੰ ਲੱਗ ਚੁੱਕਿਆ ਅੱਠਵਾਂ ਮਹੀਨਾ, ਆਹ ਗਾਂ ਦੇ ਅੱਠਵਾਂ ਮਹੀਨਾ ਲੱਗ ਚੁੱਕਿਆ ਇਹਨੂੰ। ਆਹ ਚੱਲੀ ਸਾਡੀ ਅੜਬ ਮੱਝ ਪੂਰੀ, ਇਹਦੇ ਖਾ ਖਾਤਰ ਅਸੀਂ ਇੰਨੀ ਖੁਰਲੀ ਮੋਟੀ ਬਣਾਈ ਹੈ ਨਾ, ਬੇਨਿਆਈ ਮੋਟੀ ਹੈ ਖੁਰਲੀ, ਦੇਖ ਸਕਦੇ ਹੋ, ਨੌ ਇੰਚੀ ਇੱਟ ਦੀ ਕੱਢੀ ਹੋਈ ਆ। ਤੇ ਬਸ ਆਹ ਮੱਝ ਰਹਿ ਗਈ ਅੰਦਰ, ਤੇ ਆਹ ਬਸ ਆਪਾਂ ਨੇ ਸੰਭਰਨਾ ਇੱਥੋਂ। ਹੁਣ ਪਾਈ ਹੈ ਜੀ ਇਹਨਾਂ ਨੂੰ ਆਪਾਂ ਲੇਟੀ ਭਿਉਂ ਕੇ ਰੱਖਤੀ ਸੀ, ਵਿੱਚ ਹੀ ਚੌਕਰ ਪਾਤਾ ਸੀ ਤੇ ਵਿੱਚ ਹੀ ਆਪਾਂ ਪਾਤੀ ਸੀ ਆਹ ਲੇਟੀ, ਤੇ ਹੁਣ ਇਹ ਖਾ ਰਹੀਆਂ ਨੇਗੀਆਂ। ਤੇ ਦੇਖਦੇ ਆ ਹੁਣ ਹੁਣ ਬਸ ਇਹਨਾਂ ਦਾ ਟ੍ਰੀਟਮੈਂਟ ਇਹੀ ਜਾਰੀ ਹੈ। ਮੈਂ ਹੁਣ ਇਹਨਾਂ ਤੇ ਇਹੀ ਕੋਸ਼ਿਸ਼ ਕਰਨੀ ਵੱਧ ਤੋਂ ਵੱਧ ਵੀ ਇਹਨਾਂ ਤੇ ਫੋਕਸ ਕੀਤਾ ਜਾਵੇ, ਹੁਣ ਵੀ ਇਹਨਾਂ ਨੂੰ ਰਾਜੀ ਕਰਨਾ ਗਾ। ਪਹਿਲਾਂ ਕਹਿ ਸੰਨੀ ਲਾਤੀ ਸੀ ਤੇ ਹੁਣ ਮੈਂ ਤੜਕੇ ਲੇਟੀ ਭਿਉਂ ਕੇ ਰੱਖਤੀ ਸੀਗੀ, ਨਾਲ ਚੋਕਰ, ਹੁਣ ਬਸ ਇਹਨਾਂ ਨੂੰ ਉਹ ਪਾਇਆ ਗਾ। ਤੇ ਹੁਣ ਮੇਰੀ ਕੋਸ਼ਿਸ਼ ਹੈ ਕੱਟੀਆਂ ਤੇ ਹੈਗਾ, ਬਸ ਕੱਟੀਆਂ ਨੂੰ ਤਿਆਰ ਕਰਨਾ ਹੁਣ ਆਪਾਂ ਨੇ, ਦੇਖਦੇ ਹਾਂ।
ਤੇ ਸਾਰੇ ਪਸ਼ੂ ਬਹਿ ਗਏ ਆਰਾਮ ਨਾਲ ਸਾਰੇ, ਹੁਣ ਧੁੱਪ ਸੇਕੀ ਜਾਂਦੇ ਕਿਉਂਕਿ ਨਮਾ ਕੇ ਉਹਨਾਂ ਨੂੰ ਧੁੱਪੇ ਕਰਤੇ ਸੀ ਆਪਾਂ ਨੇ। ਤੇ ਬਸ ਆਪਦੇ ਖਾਂਦੀਆਂ ਨੇ ਲੇਟੀ। ਤੇ ਹਾਂਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਹੁਣ ਆਪਣਾ ਫੋਕਸ ਇਹੀ ਰਹਿਣਾਗਾ ਵੀ ਕੱਟੀਆਂ ਤੇ ਵੱਧ ਤੋਂ ਵੱਧ ਆਪਣੇ ਟਰੀਟਮੈਂਟ ਕਰਨਾ, ਪੂਰੀ ਉਹਨਾਂ ਨੂੰ ਉਹ ਕਰਨੀ ਵੀ ਖਵਾਉਣਾ ਆਪਾਂ ਨੇ ਵੀ ਲੇਟੀ ਵਗੈਰਾ। ਜਿਵੇਂ ਆਪਾਂ ਨੂੰ ਕਮੈਂਟ 'ਚ ਕਿਹਾ ਸੀ ਵੀ ਇਹਨਾਂ ਨੂੰ ਲੇਟੀ ਦਾਣਾ, ਹੁਣ ਮੇਰੀ ਇਹੀ ਕੋਸ਼ਿਸ਼ ਹੈ ਇਹਨਾਂ ਤੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਲੇਟੀ ਤੇ ਦਾਣਾ ਤੇ ਚੌਕਰ ਵੀ ਹੈਗਾ, ਉਹ ਵੀ ਮੈਂ ਹੁਣ ਇਹ ਤੇ ਉਹ ਪੂਰਾ ਇਹਨਾਂ ਨੂੰ ਅੱਜ ਭਿਉਂ ਕੇ ਰੱਖਤਾ। ਸਵੇਰੇ ਜਿਹੜੀ ਸੰਨੀ ਰਲਾਈ ਸੀ ਮੈਂ ਇਹਨਾਂ ਨੂੰ, ਉਹਦੇ ਵਿੱਚ ਮੈਂ ਚੌਕਰ ਪਾ ਕੇ ਸੰਨੀ ਰਲਾਈ ਸੀਗੀ ਇਹਨਾਂ ਨੂੰ। ਤੇ ਬਸ ਹੁਣ ਇਹ ਖੁਸ਼ ਹੋ ਕੇ ਖਾਈ ਜਾਂਦੀਆਂ ਨੇ। ਤੇ ਚਲੋ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ ਜੀ। ਧੰਨਵਾਦ ਜੀ।